ਉਹਨਾਂ ਨੂੰ ਮੈਂ ਕਹਿੰਦੀ ਸੀ ਕਿ ਪਾਪਾ ਦੇਖੋ, ਜੋ ਤੁਸੀਂ ਕੀਤਾ ਉਹ ਟਾਈਮ ਅਲੱਗ ਸੀ, ਜੋ ਮੈਂ ਹੁਣ ਕਰ ਰਹੀ ਹਾਂ ਉਹ ਟਾਈਮ ਅਲੱਗ ਸੀ। ਪਾਪਾ ਨੇ ਆ ਕੇ ਜਿੱਦਾਂ ਜਿਸ ਹਿਸਾਬ ਨਾਲ ਮੈਨੂੰ ਗਾਈਡ ਕਰਨਾ ਜਾਂ ਇੱਦਾਂ ਨਹੀਂ ਵਰਕਆਊਟ ਕਰਨਾ, ਇਹ ਵਰਕਆਊਟ ਨਹੀਂ ਕਰਨਾ, ਇਹ ਕਰ। ਫਿਰ ਉਹ ਕੋਚ ਨੇ ਕੁਛ ਹੋਰ ਕਹਿਣਾ, because ਮੈਂ ਉਸ ਟਾਈਮ 'ਤੇ ਮਿਡਲ 'ਚ ਹੁੰਦੀ ਸੀ ਅਤੇ ਕੋਚ ਨੇ ਜੋ ਕਹਿਣਾ ਉਹ ਡੈਫੀਨੇਟਲੀ ਸਹੀ, ਕਿਉਂਕਿ ਉਹਨਾਂ ਨੇ ਮੇਰਾ ਕੱਲ੍ਹ ਦਾ ਵਰਕਆਊਟ ਵੀ ਦੇਖਿਆ, ਉਹਨਾਂ ਨੇ ਮੇਰਾ ਪਰਸੋਂ ਦਾ ਵਰਕਆਊਟ ਵੀ ਦੇਖਿਆ ਕਿ ਮੇਰੇ 'ਤੇ ਲੋਡ ਕਿੰਨਾ।
ਹੂੰ।
ਪਰ ਪਾਪਾ ਉਹਦੇ ਵਿੱਚੋਂ ਕਦੇ ਕਦੇ ਆਉਣਾ, ਉਹਨਾਂ ਨੇ ਦੇਖ ਕੇ ਕਹਿਣਾ, ਮੰਮੀ ਨੇ ਦੇਖ ਕੇ ਕਹਿਣਾ ਕਿ ਨਹੀਂ ਨਹੀਂ, ਇਹ ਨਹੀਂ, ਇਹ ਕਰਵਾਓ। ਤਾਂ ਉਹ ਕਿਤੇ ਨਾ ਕਿਤੇ ਗਲਤ ਸੀਗਾ ਡੈਫੀਨੇਟਲੀ, ਜੋ ਗਲਤ ਹੈ ਉਹ ਗਲਤ ਹੈ।
ਹਾਂ।
ਤਾਂ ਉਹ ਇੰਟਰਫੇਰੈਂਸ, ਹੁਣ ਤੁਸੀਂ ਅਗਰ ਤੁਹਾਡਾ ਬੱਚਾ ਟਿਊਸ਼ਨ ਪੜ੍ਹ ਰਿਹਾ ਆ ਤਾਂ ਉਹ ਡੈਫੀਨੇਟਲੀ ਟੀਚਰ ਨੂੰ ਜ਼ਿਆਦਾ ਪਤਾ ਹੋਏਗਾ।
ਹੂੰ।
ਤੁਸੀਂ PTM ਜਾਂਦੇ, ਤੁਹਾਨੂੰ ਉੱਥੇ ਜਾ ਕੇ ਪਤਾ ਲੱਗਦਾ ਕਿ ਕਿਹ 'ਚ ਵੀਕ ਆ।
ਹੂੰ।
ਦਾ ਸੇਮ ਵੇ ਸਪੋਰਟਸ ਦੇ ਵਿੱਚ ਹੁੰਦਾ ਹੈ।
ਬਿਲਕੁਲ।
ਤਾਂ ਜਦੋਂ ਮੈਂ ਪੇਰੈਂਟਸ ਨੂੰ ਇਹ ਗੱਲ ਦੱਸੀ ਕਿ ਤੁਹਾਡੀਆਂ ਚੀਜ਼ਾਂ ਮੈਨੂੰ ਪ੍ਰੈਸ਼ਰਾਈਜ਼ ਕਰਦੀਆਂ ਨੇ, ਸੋ ਪਲੀਜ਼ ਹੈ ਨਾ ਇੰਨਾ ਇੰਟਰਫੇਅਰ ਕਰਦੇ ਹੋ, ਤਾਂ ਮੇਰਾ ਕੋਚ ਵੀ ਮੈਨੂੰ ਕਹਿੰਦਾ ਕਿ ਮੈਂ ਨਹੀਂ ਤੈਨੂੰ ਟ੍ਰੇਨਿੰਗ ਕਰਾਉਣੀ because ਤੇਰੇ ਪੇਰੈਂਟਸ ਇੰਟਰਫੇਅਰ ਕਰਦੇ, ਕਿਆ ਅਸੀਂ ਖਤਮ ਕਰ ਸਕਦੇ ਹਾਂ? ਸੋ ਦੇ ਅੰਡਰਸਟੈਂਡ। ਉਹਨਾਂ ਨੇ ਸਭ ਤੋਂ ਪਹਿਲੀ ਗੱਲ, ਸਭ ਤੋਂ ਵੱਡੀ ਗੱਲ, ਮੇਲ ਈਗੋ ਬਹੁਤ ਵੱਡੀ ਚੀਜ਼ ਹੁੰਦੀ ਆ।
ਹੂੰ।
ਜੇ ਉਸ ਚੀਜ਼ ਨੂੰ ਛੱਡ ਦੋਗੇ ਨਾ, ਤੁਹਾਡੀ ਪੂਰੀ ਫੈਮਿਲੀ ਬਹੁਤ ਅੱਛੀ ਚੱਲੇਗੀ। ਉਸ ਤੋਂ ਪਹਿਲਾਂ ਲੜਾਈ ਹੁੰਦੀ ਸੀ, ਫਿਰ ਪਾਪਾ ਨੇ ਹੌਲੀ ਹੌਲੀ ਸਮਝਿਆ ਕਿ ਨਹੀਂ ਠੀਕ ਹੈ ਪੁੱਤ, ਕਿ ਤੈਨੂੰ ਜ਼ਿਆਦਾ ਪਤਾ, ਤੂੰ ਆਪਦੇ ਟਾਈਮ 'ਚ ਕਰ ਰਹੀ ਆ।
ਹਾਂ। ਬਿਲਕੁਲ।
ਅਤੇ ਮੈਨੂੰ ਵੀ ਇਹ ਸੀ, ਪਾਪਾ ਜੋ ਤੁਸੀਂ ਦੱਸੋਗੇ ਗਲਤ ਹੋ ਜਾਏਗਾ, ਮੇਰੇ ਦਿਲ 'ਚ ਰਹੂਗੀ ਕਿ ਜੇ ਮੈਂ ਆਪਣੀ ਮੰਨ ਲਈ ਹੁੰਦੀ। ਮੈਂ ਕਿਹਾ ਤੁਹਾਡੇ ਦੱਸਿਆ ਗਲਤ ਹੋ ਗਿਆ, ਸ਼ਾਇਦ ਤੁਸੀਂ ਮੇਰੇ ਲਈ ਵਿਲਨ ਬਣ ਜਾਓਗੇ।
ਹੂੰ।
ਤਾਂ ਮੈਂ ਖੁਦ ਹੀ ਠੋਕਰ ਖਾ ਕੇ ਸਿੱਖਾਂ, ਕਿਉਂਕਿ ਲੜਾਈ ਮੇਰੀ ਆ, ਤੁਸੀਂ ਮੇਰੇ ਨਾਲ ਹੀ ਚੱਲਣਾ।
ਹਾਂ। ਹੂੰ।
ਤਾਂ ਉਸ ਚੀਜ਼ ਨੂੰ ਪਾਪਾ ਨੇ ਸਮਝਿਆ ਵੀ ਅਤੇ ਨਾਲ ਚੱਲੇ, ਉਹ ਸਭ ਤੋਂ ਵੱਡੀ ਸਪੋਰਟ ਸੀ।
ਹੂੰ। ਹੂੰ।
ਐਂਡ ਉਸ ਤੋਂ ਬਾਅਦ ਤਾਂ ਮੈਂ ਅੱਜ ਵੀ ਕਹਿ ਦਾਂ ਕਿ ਪਾਪਾ ਮੈਂ ਜਾਣਾ ਹੈ ਹੁਣ ਟ੍ਰੇਨਿੰਗ ਕਰਨ, ਮੈਂ ਸਿਰਫ ਦੱਸਦੀ ਹਾਂ ਕਿ ਪਾਪਾ ਮੈਂ UK ਜਾਣਾ ਚਾਹੁੰਦੀ ਹਾਂ, ਓਕੇ।
ਹੂੰ।
ਕਿਤੇ ਵੀ ਜਾਣਾ ਚਾਹੁੰਦੀ ਹਾਂ, ਨੈਕਸਟ ਪਾਪਾ ਦਾ ਸਿਰਫ ਇੰਨਾ ਹੀ ਹੁੰਦਾ ਕਿ ਓਕੇ, ਤੇ ਉਹ ਦੱਸ ਤੈਨੂੰ ਸਾਡੇ ਵੱਲੋਂ ਕੀ ਹੈਲਪ ਚਾਹੀਦੀ ਆ।
ਹੂੰ।
ਅਤੇ ਇਹ ਗੱਲ ਬਹੁਤ ਵੱਡੀ ਹੁੰਦੀ ਆ।